ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ ਤੇ ਆਪਣੀ ਫੇਸਬੁੱਕ ਦਾ ਪੇਜ ਜ਼ਰੂਰ ਫੋਲੋ ਕਰੋ ਵੀਰ ਬਣ ਕੇ। ਕਿੰਨੇ ਜਾਣੇ YouTube ਦੇ ਬੰਦੇ ਆ ਸਾਰੇ ਜਾਣੇ, ਉਦੋਂ ਵੀ ਵੱਧ ਸ਼ੇਅਰ ਕਰੋ। ਫੇਸਬੁੱਕ ਆਪਾਂ ਚੜਾਉਣੀ ਆ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਆਪਾਂ ਤੇ ਕਹੇ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਤਿੰਨ ਟਰਾਲੇ ਆ। ਤੇ ਆ ਵੀਰੇ 15 ਫੁੱਟਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ ਆ, ਵਧੀਆ ਟਾਇਰ ਆ, 60-65 ਪੈਸੇ ਦੇ ਤੇ ਵੇਟ 'ਚ ਲੱਗੇ ਆ। ਥੋੜਾ ਜਿਹਾ ਟਰਾਲਾ ਪੁਰਾਣਾ ਚੱਲਿਆ ਵਾ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਹੈਵੀ ਤੋਂ ਭਾਰਾ ਟਰਾਲਾ, 15-7 ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ ਪਏ, 60-65 ਪੈਸੇ ਟਾਇਰ, 3 ਫੁੱਟ ਬੈੱਡ, ਹੈਵੀ ਤੋਂ ਭਾਰਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਤੇ ਕੋਕਾ ਵੀ ਟਰਾਲਾ, ਫਰਸ਼ ਫਰਸ਼ ਕਿਤੋਂ ਗਲੀ ਨਹੀਂ, ਸੀਸੇ ਵਾਂਗੂ ਫਰਸ਼ ਚੱਕਦੀ ਚਿਲਕਦੀ, ਜਹਾਜ਼ੀ ਫਰਸ਼ ਲੱਗੀ ਆ। ਪੂਰਾ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 2,30,000, 2,30,000, 2,30,000। 10 ਨੜੀ ਹੱਬ ਆ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਆ। ਪੂਰਾ ਵਧੀਆ ਟਰਾਲਾ, ਹੈਵੀ ਤੋਂ ਭਾਰਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਆਹ ਕੰਪਨੀ ਦੀਆਂ ਹੱਬਾਂ ਤੁਸੀਂ ਸਭ ਕੁਝ ਪੜ੍ਹ ਸਕਦੇ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। 15 ਫੁੱਟ ਲੰਮਾ, 7 ਫੁੱਟ ਚੌੜਾ, 3 ਫੁੱਟ ਬੈੱਡ ਆ, 55 ਇੰਚ ਮੱਛੀ ਹੁੱਕ ਆ। ਪੂਰਾ ਵਧੀਆ, ਥੋੜਾ ਜਿਹਾ ਚਿਰ ਹੋਇਆ ਟਰਾਲਾ ਬਣੇ ਨੂੰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੇ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ। ਕੋਕਾ ਵੀ ਟਰਾਲਾ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਤੇ ਇੱਕ ਨਾ ਨਵੇਂ ਟਰਾਲੇ ਵੀ ਲੈ ਕੇ ਆਏ ਆਪਾਂ ਗਾਂਹ ਵਾਲੇ ਪਾਸੇ ਨਵੇਂ ਆ। ਕਈ ਬੰਦੇ ਫੋਨ ਕਰੀ ਜਾਂਦੇ, ਵੀਰੇ 2K ਦਾ ਰੰਗ ਨਹੀਂ, ਇਹ ਆਏ ਨਹੀਂ ਜਿਉਂ ਨਹੀਂ, ਤੁਹਾਨੂੰ ਵਿਖਾਉਣਾ ਗਾਂਹ ਜਾ ਕੇ ਫੋਟੋਆਂ ਆਉਣਗੀਆਂ ਨਵੇਂ ਟਰਾਲਿਆਂ ਦੀਆਂ। ਤੇ ਵੀਰੇ ਮੈਨੂੰ ਕੋਈ ਪਤਾ ਨਹੀਂ ਹੁੰਦਾ ਵੀ 2K ਦਾ ਰੰਗ ਹੈ ਤੇ ਕੀ ਆ, ਕਿਵੇਂ ਆਪਾਂ ਨੂੰ ਫੋਟੋਆਂ ਪਾਉਣ ਦਾ ਅਗਲਾ ਜਾਣਕਾਰੀ ਦੇਣ ਦਾ, ਆਪਾਂ ਉਵੇਂ ਵੀਡੀਓ ਬਣਾ ਦਿੰਦੇ ਆ। ਆਪਣੇ ਨੂੰ ਤਾਂ ਭਰਾ ਦੀ ਗਲੀ ਟਰਾਲੀ ਦੀ ਵੀਡੀਓ ਬਣਵਾ ਲਓ, ਹਨਾ? ਆਪਾਂ ਤਾਂ ਵੀਡੀਓ ਬਣਾਉਣੀ ਆ। ਆਹ ਵੇਖ ਟਰਾਲਾ ਹੁਣ ਗਾਂਹ ਵਾਲੇ ਪਾਸੇ ਆ ਗਿਆ, 16-7 ਲਿਫਟ ਵਾਲਾ, 16-7 ਲਿਫਟ ਵਾਲਾ ਟਰਾਲਾ, 10 ਇੰਚੀ ਗਾਡਰ ਦਾ ਨੜੀ ਹੱਬ, 20 ਬਾਈ ਦੇ ਬੈਰਿੰਗ, ਡਬਲ ਪੰਪ, ਟਾਟਾ ਸੇਲ ਦਾ ਮਾਲ ਲੱਗਿਆ, ਲੇਜ਼ਰ ਕੱਟ ਦਾ ਬੈੱਡ ਬਣਿਆ ਵਾ, ਸਾਰਾ ਟਰਾਲਾ ਲੇਜ਼ਰ ਕੱਟ ਦਾ ਬਣਿਆ ਵਾ, ਵੇਰਚੇ ਲੱਗੇ, ਵੀਲ ਕਵਰ ਪਏ, ਲਾਈਟਾਂ ਸ਼ਾਈਟਾਂ ਵਧੀਆ ਲੱਗੀਆਂ ਹੋਈਆਂ ਤੇ ਡਬਲ ਪੰਪ ਆ, 22-22 ਟਨ ਵਾਲੇ ਦੋ ਪੰਪ ਲੱਗੇ ਵੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰਦੇ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਰੇਟ ਹੈਗਾ 2,90,000, 2,90,000 ਰੁਪਇਆ ਰੇਟ ਆ। 55 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ। ਵੀਰ ਵੇ 2K ਦਾ ਰੰਗ ਆ, ਵੀਰ ਕਹਿੰਦੇ ਆ ਮੈਨੂੰ, ਵੀਰ ਫੋਨ ਲਾਉਣ ਲੱਗ ਜਾਂਦੇ, ਵੀਰੇ 2K ਦਾ ਰੰਗ ਨਹੀਂ, ਦੇਸੀ ਆਏ ਆ ਜੌਂ ਆ, ਹਨਾ। ਆਪਾਂ ਤਾਂ ਵੀਡੀਓ ਬਣਾਉਣੀ ਆ, ਕਿਵੇਂ ਅਗਲੇ ਕਹਿੰਦੇ ਉਵੇਂ ਵੀਡੀਓ ਬਣਾਉਂਦੇ ਆ। ਆਪਾਂ ਨੂੰ ਨਹੀਂ ਪਤਾ ਵੀ 2K ਦਾ ਤੇ ਆਪਾਂ ਨੂੰ ਪਤਾ ਜਿਪਸ ਦਾ ਪਤਾ ਨਹੀਂ ਕਾਹਦਾ, ਠੀਕ ਆ ਨਾ? ਤੇ ਮੈਨੂੰ ਵੀਰੇ ਆਏਂ ਨਾ ਫੋਨ ਲਾਇਆ ਕਰੋ ਵੀ ਇਹ 2K ਦਾ ਰੰਗ ਨਹੀਂ ਹੈ, ਦੇਸੀ ਹੈ, ਜੌਂ ਆ, ਝੌਂਕਾ। ਤੇ ਭਰਾ ਬਣ ਕੇ ਤੇ ਆਹ ਟਾਟਾ ਸੇਲ ਦਾ ਮਾਲ ਆ, 2K ਦਾ ਰੰਗ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ, ਡਬਲ ਪੰਪ ਆ, ਟੂਲ ਬਾਕਸ ਲੱਗਿਆ, ਮੰਜਾ ਲੱਗਿਆ, ਬਾਰੀ ਵੀ ਹੈਗੀ ਆ, ਕੁੰਡੀਆਂ ਸ਼ੁੰਡੀਆਂ ਲੱਗੀਆਂ ਹੋਈਆਂ। ਪੰਜਾਬ ਦਾ ਨਕਸ਼ਾ ਵਾਇਆ, ਪੂਰਾ ਮੋਡੀਫਾਈ ਟਰਾਲਾ, 2,90,000 ਰੇਟ ਆ। ਆਹ 14-7 ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ ਆ, 10 ਨੜੀ ਹੱਬ ਆ, 14 ਫੁੱਟ ਲੰਮਾ, ਡਬਲ ਪੰਪ ਆ, 55 ਇੰਚ ਮੱਛੀ ਹੁੱਕ ਆ, 20 ਬਾਈ ਦੇ ਬੈਰਿੰਗਾਂ, ਰੇਲ ਦਾ ਹਿੱਸਾ, 3 ਫੁੱਟ ਬੈੱਡ ਆ ਤੇ ਸਾਰਾ ਕੁਛ ਉਹੀ ਆ। ਇੱਕ 14-7 ਹੀ ਬਣਿਆ ਟਰਾਲਾ, ਉਹ 16-7 ਆ, 14-7 ਆ, ਡਬਲ ਪੰਪ ਆ। ਇਹਦਾ ਰੇਟ ਹੈਗਾ 2,60,000, 2,60,000 ਰੁਪਇਆ ਰੇਟ ਮੰਗਦੇ ਆ। ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ, ਟਰਾਲਾ ਤਿੰਨਾਂ ਪਾਸੇ ਨੂੰ ਖੁੱਲ੍ਹਦਾ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉਹਨਾਂ ਕੋਲੇ ਖੜ੍ਹੇ ਆ ਤਿੰਨੇ ਟਰਾਲੇ ਇਹ, ਇੱਕ 15 ਫੁੱਟਾ, 16 ਫੁੱਟਾ ਤੇ ਦੂਜੇ। ਤੇ ਗਾਂਹ ਜਾ ਕੇ ਤੁਹਾਨੂੰ ਇੱਕ ਲੇਜ਼ਰ ਕਰਾਇਆ ਵਿਖਾਉਣੇ, ਬਹੁਤ ਕੁਛ ਵਿਖਾਵਾਂਗੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਕੋਕਾ ਪੀਸ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਰੰਗ ਕੀਤਾ, 2K ਦਾ ਰੰਗ ਆ, 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ, 2,60,000 ਰੁਪਇਆ ਰੇਟ ਆ। ਡਬਲ ਪੰਪ ਆ, ਵੇਖ ਲਓ ਫੋਟੋ ਆ ਗਈ ਆ। ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ ਹੁੰਦਾ ਤੇ ਕਿਵੇਂ ਆਪਾਂ ਨੂੰ ਅਗਲੇ ਫੋਟੋਆਂ ਪਾਉਂਦੇ, ਆਪਾਂ ਉਵੇਂ ਜਾਣਕਾਰੀ ਦੇ ਦਿੰਦੇ ਆ, ਠੀਕ ਹੈ ਨਾ। ਤੇ ਜਾਲੀ ਲੱਗੀ ਵੀ ਹੈ ਗੋਲ ਮੋਰੀ ਦੀ, ਵਧੀਆ 3 ਫੁੱਟ ਬੈੱਡ ਆ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ, ਫੁੱਲ ਸ਼ੌਂਕੀ ਟਰਾਲਾ, ਫੁੱਲ ਮੋਡੀਫਾਈ ਹੋਈ, ਟਾਟਾ ਸੇਲ ਦਾ ਮਾਲ ਆ। ਤੇ ਟਾਇਰ ਤੁਸੀਂ ਵੇਖ ਸਕਦੇ ਕਿੰਨੇ ਕੁ ਆ, 30, 35, 40 ਪੈਸੇ ਟਾਇਰ ਆ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਰੇ ਲੇਜ਼ਰ ਕਢਾਇਆ ਸੁਲਤਾਨਪੁਰ ਲੋਧੀ, ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਲੇਜ਼ਰ ਕਢਾਏ ਆ ਤੇ ਹੈਵੀ ਤੋਂ ਭਾਰੇ 'ਚ ਵਧੀਆ ਚੱਲਦੇ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਈ ਡੈਕ ਸ਼ੇਕ ਨਹੀਂ ਮਾਰਦੇ, ਕੋਈ ਟੈਕਾ ਨਹੀਂ ਮਾਰਦੇ, ਵਧੀਆ ਸੁੱਧ ਕਰਾਏ ਆ ਤੇ ਸਿਸਟਮ ਵਧੀਆ ਕੰਪਨੀ ਦਾ ਇਹਨਾਂ ਦਾ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਸੁਲਤਾਨਪੁਰ ਲੋਧੀ ਵੀਰ ਦਾ ਬਹੁਤ ਚੰਗਾ ਸੁਭਾਅ, ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੰਪਨੀ ਸ਼ੰਪਨੀ ਦੇ, ਕੰਪਨੀ ਦੇ ਹੈਗੇ ਆ ਇਹ, ਛੇ ਕੋਕਾ ਪੀਸ ਕਰਾਏ ਆ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਐਸਪਾ ਕੰਪਨੀ ਹੈ, ਕਿਸੇ ਵੀਰ ਭਾਈ ਨੇ ਲੈਣੇ ਵੀ ਤਾਂ ਸੰਪਰਕ ਕਰ ਲਿਓ। ਕੋਕਾ ਪੀਸ ਮੋਟਰ ਕਰਾਏ ਆ ਜਮਾਂ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕਿੰਨੀ ਕੁ ਜਾਣਕਾਰੀ ਤਾਂ ਆਪਾਂ ਨੂੰ ਪਤਾ ਹੀ, ਉਨੀ ਕੁ ਆਪਾਂ ਦੇ ਦਿੱਤੀ। ਵੀਡੀਓ ਵੀਰੇ 20 ਮਾਡਲ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਹੈਗਾ ਪਟਿਆਲਾ ਇਹਨਾਂ ਦਾ ਤੇ 20 ਮਾਡਲ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਮਸ਼ੀਨ ਆ, 2 ਲੱਖ ਰੁਪਈਆ ਮੰਗਦੇ ਆ। KS ਦੀ ਮਸ਼ੀਨ ਆ, ਕੋਕਾ ਪੀਸ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਪੱਖੇ ਛੱਕੇ ਚੱਲੇ ਆ, ਇੱਕ ਦੋ ਸੀਜ਼ਨ ਲਾਏ ਆ, ਤੀਜੇ ਸੀਜ਼ਨ ਦਾ, ਚੌਥੇ ਸੀਜ਼ਨ ਦੇ ਬੰਦੇ ਬਾਹਰ ਹੋ ਕੇ, ਘਰੇ ਖੜ੍ਹੀ ਰਹੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। 2 ਲੱਖ ਰੁਪਈਆ ਰੇਟ ਮੰਗਦੇ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। 20 ਮਾਡਲ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਤੇ ਕੋਕਾ ਪੀਸ ਮਸ਼ੀਨ ਆ।
ਤੇ ਆਹ ਵੇਖ ਸਕਦੇ ਤੁਸੀਂ, ਘੋਕੇ ਫੋਟੋ ਬਣਾ ਵੀਡੀਓ ਬਣਾਈ ਆ, ਵੀਡੀਓ ਬਣਾ ਕੇ ਭੇਜ ਦਿਆ ਕਰੋ, ਕਿਸੇ ਨੇ ਐਡ ਲਵਾਉਣੀ ਆ। ਤੇ 20 ਮਾਡਲ ਆ। ਝੋਨਾ ਲਾਉਣ ਵਾਲੀ ਮਸ਼ੀਨ ਆ, ਕਿਹੜੀ ਚੁੰਡੀਆਂ ਨਾਲ ਲਾਉਂਦੀ ਆ। ਉਹ ਟਕ ਟਕ ਜਿਹੀ ਨਹੀਂ ਕਰਦੀ, ਚੁੰਡੀਆਂ ਨਾਲ ਲਾਉਂਦੀ ਆ, ਚਾਰ ਉਂਗਲਾਂ ਦੇ ਬੰਨ੍ਹ ਲਾ, ਪੰਜ ਦੇ ਬੰਨ੍ਹ ਲਾ, ਉਹ ਮਸ਼ੀਨ ਆ। ਤੇ ਕਿਸੇ ਵੀਰ ਭਾਈ ਨੇ ਲੈਣੇ, ਸੁੱਕੀ ਬਿਜਾਈ ਕਰਨ ਵਾਲੀ, ਝੋਨਾ ਲਾਉਣ ਵਾਲੀ। ਤੇ ਸੁੱਕੀ ਬਿਜਾਈ ਕਰਦੀ ਆ ਇਹ, ਚੁੰਡੀਆਂ ਨਾਲ ਲਾਉਂਦੀ ਆ। 2023 ਮਾਡਲ, ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਰੂਲਾ ਲੱਗਿਆ ਉਹਦੇ ਮਗਰਲੇ ਪਾਸੇ। ਤੇ ਇਹ ਉਹ ਕਿਵੇਂ ਚਾਰ ਉਂਗਲਾਂ ਦੇ ਲਾਉਣਾ, ਪੰਜਾਂ ਦੇ ਲਾਉਣਾ, ਗਿੱਠ ਦੇ ਵੀ ਲਾਉਂਦੀ ਆ, ਉਵੇਂ ਇਹ ਚੁੰਡੀਆਂ ਨਾਲ ਲਾਉਂਦੀ ਆ, ਟਿਕ ਟਿਕ ਉਹ ਸਿੱਟਦੀ ਆ ਦਾਣੇ। ਇਹ 2023 ਮਾਡਲ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਕੱਦੂ ਕਰਨ ਦੀ ਕੋਈ ਲੋੜ ਨਹੀਂ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਪੁੱਛ ਸਕਦੇ ਆ। ਰੇਟ ਦੱਸਿਆ ਨਹੀਂ ਨਾ, ਰੇਟ ਥੋੜ੍ਹੀ ਫੋਨ ਤੇ ਕਰ ਸਕਦੇ ਆ। ਬਹੁਤ ਵਧੀਆ ਮਸ਼ੀਨ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 2023 ਮਾਡਲ ਆ, ਬਿਲਕੁਲ ਨਵੀਂ ਮਸ਼ੀਨ ਆ। ਦੋ ਸੀਜ਼ਨ ਚੱਲੀ, ਤੀਜੇ ਸੀਜ਼ਨ ਚੱਲਣੀ ਆ ਹੁਣ। 22 ਚ ਤੇ 24 ਚ ਚੱਲੀ ਆ, ਨਾ 23 ਚ ਤੇ 24 ਚ ਚੱਲੀ ਆ। ਤੇ।